ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ, ਆਹ ਵੀਡੀਓ ਬਾਰੇ ਜਦੋਂ ਤੁਹਾਨੂੰ ਪੂਰੀ ਜਾਣਕਾਰੀ ਮਿਲ ਗਈ ਨਾ, ਮੈਂ ਤਾਂ ਕਮਾਲ ਮੰਨੀ ਮੰਨੀ ਆ, ਤੁਸੀਂ ਵੀ ਕਮਾਲ ਮੰਨੋਗੇ, ਇਹ ਗੱਲ ਸੱਚ ਹੈ। ਆਹ ਵੱਡਾ ਸ਼ੋਰੂਮ ਆ, ਬਹੁਤ ਹੀ ਸੋਹਣਾ ਸਟੈਂਡਰਡ ਦਾ ਜਿਹੜਾ ਕੰਮ ਕੀਤਾ ਹੈ, ਜਮਾਂ ਸਿਰਾ ਲਾਇਆ ਪਿਆ ਕਹਿੰਦੇ, ਤੇ ਵੱਡੇ ਵੱਡੇ ਕਹਿੰਦੇ ਸ਼ਹਿਰਾਂ ਦੀ ਢੂਈ ਭੰਨਦਾ ਹੈ। ਹੁਣ ਤੁਸੀਂ ਇਹ ਅੰਦਾਜ਼ਾ ਲਾਓਗੇ ਵੀ ਫਿਰ ਇਹ ਹੈ ਕਿਹੜੇ ਸ਼ਹਿਰ ਦੀ, ਜੇ ਵੱਡੇ ਸ਼ਹਿਰਾਂ ਦੀ ਢੂਈ ਭੰਨਦਾ ਤਾਂ। ਸ਼ਹਿਰ ਦੀ ਵੀ ਗੱਲ ਦੱਸਾਂਗੇ ਕਿਹੜੇ ਸ਼ਹਿਰ 'ਚ ਹੈ, ਕਿੱਥੇ ਆਹ ਸ਼ੋਰੂਮ ਬਣਿਆ ਹੋਇਆ ਹੈ ਤੇ ਇਹਦੇ 'ਚ ਵੱਖਰਾ ਕੀ ਹੈ, ਐਡੀ ਕੀ ਕਮਾਲ ਵਾਲੀ ਗੱਲ ਹੈ। ਇਹ ਤਾਂ ਆਮ ਹੀ ਸ਼ਹਿਰਾਂ ਦੇ ਵਿੱਚ ਵੱਡੀਆਂ ਵੱਡੀਆਂ ਦੁਕਾਨਾਂ, ਵੱਡੇ ਵੱਡੇ ਸ਼ੋਰੂਮ ਹੁੰਦੇ ਆ, ਪਰ ਇਹਦੇ 'ਚ ਕਮਾਲ ਵਾਲੀ ਗੱਲ ਹੈਗੀ ਹੈ ਤੇ ਮੈਂ ਦੱਸੂੰਗਾ, ਤੁਸੀਂ ਆਪਣੇ ਆਪ ਕਮਾਲ ਮੰਨੋਗੇ ਵੀ ਇਹਦੇ 'ਚ ਕਮਾਲ ਕੀ ਹੈ। ਮੈਂ ਤੁਹਾਨੂੰ ਦੱਸਣ ਲੱਗਿਆ, ਇਹ ਜਿਹੜਾ ਸ਼ੋਰੂਮ ਬਣਿਆ ਹੋਇਆ ਨਾ, ਇਹ ਕਿਸੇ ਸ਼ਹਿਰ ਦੇ ਵਿੱਚ ਨਹੀਂ ਬਣਿਆ ਹੋਇਆ। ਇਹ ਮੇਰੇ ਖੁਦ ਮਲਕਾਣੇ ਪਿੰਡ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ ਬਣਿਆ ਹੋਇਆ। ਨੇੜੇ ਤੇੜੇ ਕਿਸੇ ਵੀ ਪਿੰਡ ਦੇ ਵਿੱਚ ਇੰਨਾ ਪੈਸਾ ਕਿਸੇ ਬੰਦੇ ਨੇ ਦੁਕਾਨ ਤੇ ਨਹੀਂ ਲਾਇਆ ਤੇ ਐਡਾ ਤਕੜਾ ਸ਼ੋਰੂਮ ਕਿਸੇ ਪਿੰਡ ਦੇ ਵਿੱਚ ਨਹੀਂ ਹੈਗਾ, ਇਹ ਮੈਂ ਦਾਅਵੇ ਨਾਲ ਕਹਿ ਸਕਦਾ। ਮੈਂ ਗੱਲ ਕਰਦਾ ਮੇਰੇ ਪਿੰਡ ਮਲਕਾਣੇ ਦੀ, ਮੈਂ ਮੇਰੇ ਪਿੰਡ ਮਲਕਾਣੇ ਦੇ ਅੰਦਰਲੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਵਾਲੀ ਗਲੀ 'ਚ ਖੜ੍ਹਾ। ਉਹ ਸਾਹਮਣੇ ਅੰਦਰਲਾ ਗੁਰਦੁਆਰਾ ਸਾਹਿਬ ਆ ਤੇ ਮੈਂ ਪਹੁੰਚਿਆ ਹੋਇਆਗਾ ਸੁਰਗਵਾਸੀ ਸਰਦਾਰ ਮਹਿੰਦਰ ਸਿੰਘ ਮਾਨ, ਉਹਨਾਂ ਦੇ ਬੇਟੇ ਕਹਿੰਦੇ ਮੰਨੇ ਕੋਲੇ, ਤੇ ਮਾਨ ਕਲਾਥ ਹਾਊਸ ਕੰਮ ਕੀਤਾ ਸਿਰੇ ਦਾ ਕਹਿੰਦੇ, ਬਾਕਮਾਲ ਕੰਮ ਹੈ ਕਹਿੰਦੇ ਵੀਰ ਦਾ। ਤੇ ਸੁਰਗਵਾਸੀ ਕਹਿੰਦੇ ਸਰਦਾਰ ਕਹਿੰਦੇ ਮਹਿੰਦਰ ਸਿੰਘ ਮਾਨ ਦਾ ਬੇਟਾ ਕਹਿੰਦੇ ਮੰਨਾ, ਤੇ ਮੰਨੇ ਨੇ ਇੰਨਾ ਪੈਸਾ ਕੀ ਕਾਰਨ ਕਰਕੇ ਲਾਇਆ? ਆ ਬੈਠਾ ਸਾਡਾ ਭਰਾ ਮੰਨਾ, ਖੁੱਲ੍ਹ ਕੇ ਗੱਲਬਾਤ ਕਰਾਊਂਗਾ ਤੁਹਾਡੀ, ਕੀ ਕਾਰਨ ਹੈ, ਕੀ ਸੋਚ ਹੈ ਇਹਦੀ, ਇੰਨਾ ਪੈਸਾ, ਐਡਾ ਵੱਡਾ ਸ਼ੋਰੂਮ ਵੀ ਪਿੰਡ ਦੇ ਵਿੱਚ ਇਹਨੇ ਬਣਾਇਆ, ਇਹਨੇ ਤਿਆਰ ਕੀਤਾ, ਕੀ ਸੋਚ ਹੈ ਇਹਦੀ ਤੇ ਕਿਸ ਤਰ੍ਹਾਂ ਦੀ ਜਿਹੜੀ ਇੱਥੋਂ ਚੀਜ਼ ਹੈ ਜਿਹੜੀ ਮਿਲਦੀ ਹੈ ਵੀ ਤੁਹਾਨੂੰ ਸ਼ਹਿਰ ਜਾਣ ਦੀ ਲੋੜ ਨਹੀਂ। ਇਹ ਇਹਦਾ ਦਾਅਵਾ ਹੈ ਵੀ ਕਿਸੇ ਵੀ ਚੀਜ਼ ਦੀ ਲੋੜ ਹੈ ਜਿਹੜੀ, ਮੰਨ ਲਓ ਜਿਵੇਂ ਆਹ ਥੱਲੇ ਵੀ ਇੱਕ ਬਣਿਆ ਹੋਇਆ ਗਾ ਬੱਚਿਆਂ ਵਾਸਤੇ ਜਾਂ ਲੇਡੀਜ਼ ਵਾਸਤੇ, ਜਿੰਨੀਆਂ ਵੀ ਚੀਜ਼ਾਂ ਦੀ ਜ਼ਰੂਰਤ ਹੁੰਦੀ ਆ ਪਰਿਵਾਰਾਂ ਦੇ ਵਿੱਚ, ਘਰਾਂ ਦੇ ਵਿੱਚ, ਉਹ ਕਿਹੜੀ ਚੀਜ਼ ਹੈ ਜਿਹੜੀ ਇੱਥੋਂ ਮਿਲਦੀ ਨਹੀਂ। ਬੜੇ ਬਰੀਕੀ ਨਾਲ ਗੱਲਬਾਤ ਕਰਾਂਗੇ, ਰੇਟਾਂ ਦੇ ਵਿੱਚ ਕਿੰਨਾ ਕੁ ਜਾਇਜ਼ ਰੇਟ ਹੈ ਇਹਦਾ, ਉਹ ਵੀ ਗੱਲਬਾਤ ਖੁੱਲ੍ਹ ਕੇ ਆਪਾਂ ਮੰਨੇ ਦੇ ਨਾਲ ਕਰਾਂਗੇ। ਵੀਡੀਓ ਐਂਡ ਤੱਕ ਦੇਖ ਲਿਓ। ਜੇ ਤੁਹਾਨੂੰ ਵੱਖਰਾ ਲੱਗਿਆ, ਜੇ ਤੁਹਾਨੂੰ ਲੱਗਿਆ ਵੀ ਹਾਂ ਵਾਕਈ ਸ਼ਹਿਰਾਂ ਨਾਲੋਂ ਰੇਟ ਦੇ ਵਿੱਚ ਵੀ ਫਰਕ ਹੈ ਤੇ ਬਾ ਕਮਾਲ ਬਾਈ ਨੇ ਕੰਮ ਕੀਤਾ, ਤਾਂ ਵੀਡੀਓ ਐਂਡ ਤੱਕ ਦੇਖ ਕੇ ਸ਼ੇਅਰ ਕਰ ਦਿਓ। ਆ ਜਾਓ ਫਿਰ। ਕੀ ਹਾਲ ਆ ਮੰਨੇ?
ਹਾਂਜੀ, ਬਹੁਤ ਵਧੀਆ ਬਾਈ, ਚੜ੍ਹਦੀ ਕਲਾ ਜੀ।
ਠੀਕ ਠਾਕ ਹੋ?
ਠੀਕ ਹੈ ਜੀ, ਬਹੁਤ ਵਧੀਆ।
ਤੇ ਅੱਛਾ, ਇੱਕ ਤੇਰੇ ਕੋਲੇ ਆਉਣ ਦਾ ਮਕਸਦ ਮੇਰਾ ਇਹ ਆ ਵੀ ਪਹਿਲੀ ਤਾਂ ਮੈਨੂੰ ਇੱਕ ਗੱਲ ਇਹ ਦੱਸੀ ਵੀ ਐਡੀ ਵੱਡੀ ਦੁਕਾਨ, ਐਡਾ ਵੱਡਾ ਸ਼ੋਰੂਮ ਹਨਾ, ਮੰਨ ਲਓ ਚੰਗੇ ਸ਼ਹਿਰਾਂ ਦੀ ਢੂਈ ਭੰਨਦਾ, ਕੀ ਕਾਰਨ ਬਣਿਆ ਵੀ ਇੰਨਾ ਪੈਸਾ ਪਿੰਡ ਤੇ ਲਾਇਆ?
ਹਾਂਜੀ। ਹਾਂਜੀ। ਇਹ ਕਈ ਕਾਰਨ ਆ ਵੀਰੇ। ਆਪਾਂ ਮੰਨ ਲਓ ਮੈਨੂੰ ਕੰਮ ਕਰਦੇ ਨੂੰ ਹੋ ਗਏ 9 ਸਾਲ, 7 ਸਾਲ ਤੋਂ ਬਾਅਦ ਸ਼ੁਰੂ ਕਰਿਆ ਸੀ ਮੈਂ।
ਤੇ ਇਹਦੇ ਵਿੱਚ ਦੋ ਮਕਸਦ ਆ, ਇੱਕ ਤਾਂ ਸ਼ਹਿਰਾਂ ਦੇ ਵਿੱਚ ਆਪਣਾ ਹਰੇਕ ਹੀ ਜਾਂਦੇ ਆ, ਹਰੇਕ ਹੀ ਸ਼ਹਿਰ ਦੇ ਵਿੱਚ ਮਹਾਨਤਾ ਰੱਖਦਾ ਨਾ, ਤੇ ਆਪਾਂ ਇਹ ਸਾਰਾ ਸਿਸਟਮ ਪਿੰਡ ਦੇ ਵਿੱਚ ਖੜਾ ਕਰਿਆ ਜੀ, ਵੀ ਪਿੰਡ ਨੂੰ ਇੱਕ ਨਵੀਂ ਸੁਵਿਧਾ ਦਿੱਤੀ ਜਾਵੇ। ਇਹਦੇ ਵਿੱਚ ਆਪਣੇ ਕੋਲੇ ਸਾਰੀ ਵੈਰਾਈਟੀ, ਮਤਲਬ ਲੇਡੀ ਸੂਟਾਂ ਦੀ ਤੇ ਹੋਰ ਸਾਰਾ ਪੱਗਾਂ ਦਾ ਸਾਰਾ ਸਮਾਨ ਮਿਲਦਾ।
ਅੱਛਾ, ਤੇ ਵੱਖਰਾ ਕੀ ਕਰ ਰਹੇ ਹੋ, ਵੱਖਰਾ ਕੀ ਦਿਖਾ ਰਹੇ ਹੋ ਕਰਕੇ?
ਵੱਖਰਾ ਵੀਰੇ, ਇੱਕ ਤਾਂ ਸਭ ਤੋਂ ਵੱਧ ਜਿਹੜਾ ਆਪਣੇ ਸਿੱਖੀ ਦੇ ਧਰਮ ਨਾਲ ਰਿਲੇਟਡ ਹੈਗਾ ਗਾ, ਦਸਤਾਰਾਂ ਦੀ ਆਪਾਂ ਡਿਸਪਲੇ ਲਾਈ ਹੈ ਜੀ।
ਹੂੰ ਹੂੰ
ਤੇ ਇਹਦੇ 'ਚ ਫੁੱਲ ਗਾਰੰਟੀ ਹੈ ਜੀ, ਮਤਲਬ ਰੰਗ ਦੀ ਤੇ ਡੱਬ ਪੈਣ ਦੀ ਪੂਰੀ ਫੁੱਲ ਗਾਰੰਟੀ ਦਿੰਦੇ ਆ, ਤੇ ਵਾਪਸੀ ਲਵਾਂਗੇ ਆਪਾਂ ਜੇ ਕੋਈ ਰੰਗ ਫੇਂਟ ਹੁੰਦਾ।
ਹੂੰ ਹੂੰ।
ਤੇ ਨਾਲ ਉਹਨਾਂ ਦੇ ਬਾਜ, ਪੱਗ ਪੈਨ ਤੇ 50 ਫ੍ਰੀ ਵਜੋਂ ਗਿਫਟ ਵਜੋਂ ਦਿੰਦੇ ਆਪਾਂ।
ਅੱਛਾ, ਹਰ ਇੱਕ ਬੰਦੇ ਨੂੰ ਜਿਹੜਾ ਮੰਨ ਲਓ ਦਸਤਾਰ ਲੈ ਕੇ ਜਾਂਦਾ, ਪੱਗ 50 ਤੇ ਬਾਜ ਉਹ ਫ੍ਰੀ ਦੇ ਰਹੇ ਹੋ।
ਹਾਂਜੀ, ਹਰ ਇੱਕ ਬੰਦੇ ਨੂੰ। ਹਾਂਜੀ ਹਾਂ, ਬਾਜ, ਹਾਂਜੀ, ਤਿੰਨੇ ਚੀਜ਼ਾਂ ਉਹ ਨਾਲ ਗਿਫਟ ਦਿੰਦੇ ਆ ਜੀ। ਤੇ ਜੇ ਕੋਈ ਪੰਜ ਪੱਗਾਂ ਲੈਂਦਾ, ਆਪਾਂ ਪੰਜ ਨਾਲ ਬਾਜ, ਪੰਜ ਹੀ ਫਿਫਟੀਆਂ, ਪੰਜ ਹੀ ਪੱਗ ਪੈਨ ਦਿੰਦੇ ਆ।
ਅੱਛਾ ਅੱਛਾ, ਤੇ ਜੇ ਮੰਨ ਲਓ ਆਪਾਂ ਇੱਧਰੋਂ ਗੱਲ ਕਰੀਏ, ਜਿਵੇਂ ਰੁਮਾਲਾ ਸਾਹਿਬ ਪਏ ਆ ਹਨਾ, ਤੇ ਇਹ ਫਿਰ ਕਿੱਥੋਂ ਸਟਾਰਟ ਹੋ ਜਾਂਦਾ ਇਹਨਾਂ ਦਾ ਰੇਟ ਤੇ ਕਿੱਥੋਂ ਕੁ ਤੱਕ?
ਹਾਂਜੀ, ਇਹ ਜੀ ਆਪਣੇ ਕੋਲੇ 100 ਰੁਪਏ ਤੋਂ ਸ਼ੁਰੂ ਹੋ ਜਾਂਦਾ ਤੇ 100 ਰੁਪਏ ਤੋਂ ਉੱਪਰ ਮੰਨ ਲਓ ਵੀ 2500 ਐਂਡ ਆਪਣਾ।
ਹੂੰ।
ਇਹਦੇ ਵਿੱਚ ਪੂਰੇ ਫੁੱਲ ਹੈਵੀ ਵਰਕ, ਸਾਰੇ ਪੂਰੇ ਹੈਵੀ ਵਰਕ ਵਾਲੇ ਰੁਮਾਲਾ ਸਾਹਿਬ ਹੋਣਗੇ। ਕਿਸੇ ਨੇ ਵਿਆਹ ਸ਼ਾਦੀ ਤੇ ਆਨੰਦ ਕਾਰਜਾਂ ਦੇ ਕਿਤੇ ਵੀ ਲੈ ਕੇ ਜਾਣਾ ਨਾ, ਆਮ ਹੀ ਆਪਣੀ ਲੋੜ ਰਹਿੰਦੀ ਹੈ, ਤਾਂ ਹਰ ਇੱਕ ਵੈਰਾਈਟੀ ਮਿਲੂਗੀ।
ਠੀਕ ਆ। ਹੂੰ ਹੂੰ।
500, 600 ਸਾਰੇ ਰੇਟਾਂ ਦੇ ਵਿੱਚ ਇਹ ਰੁਮਾਲਾ ਸਾਹਿਬ ਹੋਣਗੇ। ਨਾਲ ਹੀ ਆ ਪੀਰ ਬਾਬੇ ਦੀ ਚਾਦਰਾਂ, ਇਹ ਵੀ ਆਪਣੇ ਕੋਲੇ 100 50 ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ ਜੀ।
ਠੀਕ ਆ।
50 ਰੁਪਏ ਤੋਂ ਲੈ ਕੇ 1200-1300 ਰੁਪਏ ਤੱਕ ਇਹ ਮਿਲ ਜਾਣਗੇ।
ਠੀਕ ਆ। ਇੱਕ ਮੰਨੇ ਮੰਨ ਲਓ ਦੀਵਾਲੀ ਆਉਂਦੀ ਜਾਂਦੀ ਹੈ ਹਨਾ, ਤੇ ਦੀਵਾਲੀ ਤੇ ਪੰਜ ਕਾਪੜੀ ਹੋ ਜਾਂਦੇ ਆ, ਜਾਂ ਭੈਣਾਂ ਲਈ ਕੋਈ ਇਸ ਤਰ੍ਹਾਂ ਦੇ ਸੂਟ ਕਿਸ ਤਰ੍ਹਾਂ ਦੇ, ਮੰਨ ਲਓ ਜਿਹੜਾ ਹੁਣ ਇਸ ਟਾਈਮ ਜ਼ਿਆਦਾ ਚੱਲੀ ਜਾਂਦਾ, ਉਹ ਵੀ ਜ਼ਰੂਰ ਦਿਖਾਈ ਸਾਨੂੰ ਹਨਾ।
ਹਾਂਜੀ ਹਾਂਜੀ। ਜ਼ਿਆਦਾ ਤਾਂ ਵੀਰੇ ਇਹ ਹੈ, ਪਿਛਲੇ ਸਾਲ ਨਾ ਚੈੱਕ ਦੀ ਬਹੁਤ ਡਿਮਾਂਡ ਸੀਗੀ ਆਪਣੇ ਕੋਲੇ, ਤੇ ਇਹ ਪਿਛਲੇ ਸਾਲ ਕਈ ਗਾਹਕ ਰਹਿ ਗਏ ਸੀਗੇ ਲੈਣ ਕੰਨਿਓ, ਤੇ ਐਤਕੀ ਫੇਰ ਕਈ ਗਾਹਕਾਂ ਦੇ ਫੋਨ ਆਏ ਸੀ ਵੀ ਸਾਨੂੰ ਦੁਬਾਰੇ ਮੰਗਾਇਆ ਜਾਵੇ, ਤੇ ਇਹ ਆਪਾਂ 200 ਰੁਪਏ ਦਾ ਹੀ ਕਰਤਾ ਸੂਟ ਇਹ ਜੀ।
ਅੱਛਾ, ਠੀਕ ਆ। 200 ਰੁਪਏ ਦਾ
200 ਰੁਪਏ ਦਾ ਜੀ, 1000 ਦੇ ਪੰਜ ਸੂਟ ਕਰਤੇ ਇਹ। ਵਾਧੂ ਕੁਆਂਟੀਟੀ 'ਚ ਵਾਧੂ ਮਾਲ ਪਿਆ ਆਪਣੇ ਕੋਲੇ, ਬਹੁਤ ਜ਼ਿਆਦਾ ਪਿਆ ਜੀ, ਜਿੰਨਾ ਮਰਜ਼ੀ ਮਾਲ ਲਓ ਜੀ, ਕੋਈ ਨਹੀਂ ਘਟਦਾ ਜੀ।
ਮੰਨ ਲਓ ਮਾਲ ਅੰਦਰ ਵੀ ਪਿਆ, ਕੋਈ ਘਟਦਾ ਤਾਂ ਨਹੀਂ ਮੰਨ ਲਓ ਜੇ ਕੋਈ ਜ਼ਿਆਦਾ ਆ ਜੇ?
ਕੋਈ ਐਂ ਦਿਨਾਂ ਦੀ ਨਹੀਂ, ਜਿੰਨਾ ਮਰਜ਼ੀ ਲੰਮਾ ਸਮਾਂ ਲਈ ਜਾਓ ਜੀ, ਕੋਈ ਚੱਕਰ ਹੀ ਨਹੀਂ ਹੈਗਾ ਜੀ।
ਠੀਕ ਹੈ, ਐ ਨੀ ਗਾ ਵੀ ਮੰਨ ਲਓ ਇੰਨੇ ਦਿਨਾਂ ਤੱਕ ਹੀ ਇਹ ਖੁੱਲ੍ਹਾ ਹੀ ਹੈ।
ਨਹੀਂ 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 ਨਹੀਂ, ਇਹ ਖੁੱਲ੍ਹਾ ਖੜੀ ਹੈ ਜੀ ਆਪਣਾ। ਹਾਂਜੀ ਹਾਂ।
ਅੱਛਾ, ਤੇ ਇਹ ਸੂਟ ਫਿਰ ਆ ਪਏ ਇੱਧਰ।
ਇਹ ਸਾਰੇ ਕਢਾਈ ਵਾਲੀ ਵੈਰਾਈਟੀ ਹੈਗੀ। ਇਹ ਜਿਵੇਂ ਹੁਣ ਮੂਹਰੇ ਵਰਤ ਆ ਗਏ ਜੀ, ਤੇ ਆਪਾਂ ਰੇਟ ਰੱਖੇ ਜੈਨੂਅਨ ਜੀ।
ਹੂੰ।
ਜਿਹੜਾ ਕੋਈ 1700-1800 ਵਾਲਾ ਸੂਟ, ਉਹ ਮੰਨ ਲਓ 1300-1400 'ਚ, ਜਿਹੜਾ 1400 ਵਾਲਾ ਸੀ ਉਹ 1000 'ਚ।
ਠੀਕ ਆ। ਠੀਕ ਆ। ਅੱਛਾ,
ਸਾਰਿਆਂ ਦੇ ਰੇਟ ਘਟਾ ਕੇ ਲਾ ਦੇ ਜੀ।
ਤੇ ਹਰ ਇੱਕ ਚੀਜ਼ ਮੰਨ ਲਓ ਸ਼ਹਿਰ ਨਾਲੋਂ ਰੇਟ ਆ ਜਿਹੜਾ ਉਹਦਾ ਜਾਇਜ਼ ਆ।
ਸਾਰੇ ਡਾਊਨ ਹੈ ਜੀ, ਕਿਉਂਕਿ ਆਪਾਂ ਨੂੰ ਕਿਹੜਾ ਕੋਈ ਕਿਰਾਇਆ ਪੈਂਦਾ ਜੀ, ਆਪਾਂ ਆਪ ਦਾ ਜਿਹੜਾ ਮਾਰਜਨ ਘੱਟ ਤੋਂ ਘੱਟ ਲੈ ਕੇ ਚੱਲੇ ਹਾਂ।
ਠੀਕ ਆ। ਠੀਕ ਆ, ਮੰਨ ਲਓ ਵੱਖਰਾ ਕੰਮ ਪਿੰਡ ਦੇ ਵਿੱਚ ਕਰਕੇ ਦਿਖਾਉਣਾ।
ਹਾਂਜੀ, ਵੱਖਰਾ ਕੰਮ ਹੀ ਕਰਿਆ। ਹਾਂਜੀ ਹਾਂਜੀ
ਠੀਕ ਆ, ਤੇ ਮੰਨ ਲਓ ਜੇ ਕੁੜਤੇ ਪਜਾਮਿਆਂ ਦੀ ਗੱਲ ਕਰੀਏ, ਇੱਧਰਲੀ ਸਾਈਡ ਪਏ ਆ।
ਹਾਂਜੀ ਹਾਂ, ਕੁੜਤੇ ਪਜਾਮੇ ਆ ਸਾਰੀ ਵੈਰਾਈਟੀ ਆ ਗਈ ਜੀ।
ਅੱਛਾ,
ਇਧਰ ਆ ਛੋਟੇ ਪਣੇ ਦੇ ਕੁੜਤਾ ਪਜਾਮਾ ਆ ਗਈ ਜੀ।
ਠੀਕ ਆ।
ਇਧਰ ਆ ਵੱਡੇ ਪਣੇ ਦੇ ਕੁੜਤੇ ਪਜਾਮੇ ਬਹੁਤ ਵਧੀਆ ਪਏ ਨੇ। ਤੇ ਜਿਹੜੀ ਇੱਕ ਮੇਨ ਆ ਕੁੜਤੇ ਪਜਾਮੇ ਦੇ ਵਿੱਚ ਆਪਾਂ ਵੱਡਾ ਆਫਰ ਲਾ ਦਿੰਦੇ ਆ।
ਠੀਕ ਆ। ਹੂੰ।
ਇਹਦੇ ਵਿੱਚ ਆ ਪਿਓਰ ਕਾਟਨ ਦਾ ਕੱਪੜਾ ਜੀ ਕੁੜਤਾ ਪਜਾਮਾ।
ਅੱਛਾ,
ਇਹ ਆਮ ਮੰਡੀਆਂ 'ਚ 600 ਰੁਪਏ ਵੀ ਵਿਕ ਜਾਂਦਾ।
ਠੀਕ ਆ।
ਤੇ ਆਪਾਂ 450 ਦਾ ਇੱਕ ਤੇ 800 ਦੇ ਦੋ ਲਾ ਦਾਂਗੇ ਜੀ।
450 ਦਾ ਇੱਕ ਤੇ 800 ਦੇ ਦੋ ਕਰਤੇ।
800 ਦੇ ਦੋ ਕਰ ਦਾਂਗੇ ਜੀ। ਪਿਓਰ ਕਾਟਨ ਕੱਪੜਾ ਜੀ।
Pure cotton. ਤੇ ਇੱਕ ਮੰਨੇ ਹੋਰ ਗੱਲ ਆ, ਪਿੰਡ 'ਚ ਬੈਠੇ ਹੋ ਹਨਾ, ਮੈਂ ਵੀ ਪਿੰਡ ਦਾ, ਤੇ ਮੰਨ ਲਓ ਹਰ ਇੱਕ ਚੀਜ਼ ਦੀ ਗਾਰੰਟੀ ਫੁੱਲ ਆ।
ਹਾਂਜੀ, ਫੁੱਲ ਗਾਰੰਟੀ ਵੀਰੇ, ਦਸਤਾਰਾਂ ਦੀ ਵੀ ਗਾਰੰਟੀ, ਕੁੜਤੇ ਪਜਾਮੇ, ਸਾਰੀ ਚੀਜ਼। ਆਪਾਂ ਪਿੰਡ 'ਚ ਆਪਾਂ ਕਿਹੜਾ ਕੋਈ ਸੇਲਾਂ ਵਾਲੇ ਬੰਦੇ ਹਨਾ।
ਸਹੀ ਗੱਲ ਆ ਹਨਾ।
ਹਾਂਜੀ, ਆਪਾਂ ਇੱਥੇ ਬਹਿ ਕੇ ਕੰਮ ਕਰਨਾ।
ਤੇ ਇਹ ਵੀ ਗੱਲ ਤੇਰੀ ਮੈਨੂੰ ਜੱਚਦੀ ਆ, ਲੋਕਾਂ ਨੂੰ ਵੀ ਜਚੂਗੀ ਦੇਖਣ ਵਾਲਿਆਂ ਨੂੰ ਹਨਾ, ਵੀ ਆਪਾਂ ਨੂੰ ਕਿਹੜਾ ਕਿਰਾਇਆ ਪੈਂਦਾ ਹਨਾ, ਆਪਦੇ ਘਰੇ ਦੁਕਾਨ ਕੀਤੀ ਆ ਹਨਾ, ਤੇ ਵਧੀਆ ਗੱਲ ਆ।
ਹਾਂਜੀ ਹਾਂ, ਕਿਰਾਇਆ ਪੈਂਦਾ ਜੀ। ਹਾਂਜੀ ਹਾਂਜੀ,
ਤੇ ਆ ਵੀ ਮੰਨ ਲਓ ਕੁੜਤੇ ਪਜਾਮੇ ਆ ਗਏ।
ਸਾਰੇ ਕੁੜਤੇ ਪਜਾਮੇ ਸਟਾਫ ਆ ਗਏ। ਆਹ ਲੇਡੀ ਸੂਟਾਂ ਦੇ ਪਲੇਨ ਆ ਗਿਆ ਜੀ, ਪਲੇਨ ਕੱਪੜਾ।
ਠੀਕ ਆ,
ਆਹ ਫੇਰ ਕੁੜਤੇ ਪਜਾਮੇ ਮੋਟਾ ਸਟਾਫ ਆ ਗਿਆ ਜੀ ਸਾਰਾ।
ਠੀਕ ਆ,
ਇਧਰ ਆ ਗੀਜਾ, ਆ ਗੀਜਾ ਦੇ ਕੱਪੜੇ ਆ ਗਏ ਸਾਰੇ ਜੀ। ਆਹ ਕੁੜਤੇ ਪਜਾਮੇ ਜਿਹੜੇ ਨਵੇਂ ਰੰਗ ਚੱਲੇ ਆ ਮੁੰਡਿਆਂ ਦੇ, ਕਸਾਬਾ ਕੰਪਨੀ ਆ, ਪਿਓਰ, ਕੋਈ ਲਾਂਭਾ ਨਹੀਂ ਇਹਦਾ ਜੀ।
ਠੀਕ ਆ, ਕੋਈ ਲਾਂਭਾ ਨਹੀਂ
ਹਾਂਜੀ,
ਤੇ ਫੁੱਲ ਗਾਰੰਟੀ ਹੈ ਕਹਿੰਦੇ ਹਨਾ।
ਫੁੱਲ ਗਾਰੰਟੀ, ਕੋਈ ਚੱਕਰ ਨਹੀਂ।
ਤੇ ਜਿੰਨੇ ਵੀ ਬਈ ਵੀਡੀਓ ਦੇਖ ਰਹੇ ਹੋ ਹਨਾ, ਖਾਸ ਕਰਕੇ ਭੈਣਾਂ ਹਨਾ, ਵੀਰ, ਜਿਨ੍ਹਾਂ ਨੂੰ ਵੀ ਜ਼ਰੂਰਤ ਆ, ਤੇ ਕਹਿੰਦੇ ਸ਼ਹਿਰ ਵਾਲਾ ਮਾਹੌਲ ਬਣਾਤਾ ਕਹਿੰਦੇ ਮੰਨੇ ਨੇ, ਇਸੇ ਕਰਕੇ ਤੁਹਾਡੇ ਨਾਲ ਵੀਡੀਓ ਸਾਂਝੀ ਕੀਤੀ ਆ। ਇੱਕ ਵੱਖਰਾ ਕੰਮ ਕਰਕੇ ਦਿਖਾਇਆ, ਸ਼ਹਿਰਾਂ ਦੀ ਢੂਈ ਭੰਨੀ ਆ ਵੀਰ ਨੇ ਪਿੰਡ ਦੇ ਵਿੱਚ ਇੰਨਾ ਪੈਸਾ ਲਾ ਕੇ ਅੱਜ ਦੁਕਾਨਦਾਰੀ ਹੈ ਜਿਹੜੀ ਖੜੀ ਕਰ ਲਈ ਆਪਦੀ। ਪਰ ਲੰਮਾ ਸਮਾਂ ਹੋ ਗਿਆ, 6 ਤੋਂ 7 ਸਾਲ ਹੋ ਗਏ ਕੰਮ ਕਰਦੇ ਨੂੰ, ਕੰਮ ਕਰਦੇ ਨੂੰ 6-7 ਸਾਲ ਹੋ ਗਏ, ਪਰ ਪਿੰਡ ਦੇ ਵਿੱਚ ਕੰਮ ਹੈ ਜਿਹੜਾ ਉਹ ਮੰਨੇ ਨੇ ਇਸ ਸਾਲ ਹੀ ਸਟਾਰਟ ਕੀਤਾ ਹਨਾ ਮੰਨੇ।
ਹਾਂਜੀ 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 ਹਾਂ, ਇਸੇ ਸਾਲ ਹੀ ਕਰਿਆ ਜੀ।
ਤੇ ਇੱਕ ਮੈਨੂੰ ਆਹ ਚੀਜ਼ ਬਾਰੇ ਜ਼ਰੂਰ ਦੱਸੀ ਮੰਨੇ, ਮੈਂ ਵੀਡੀਓ 'ਚ ਪਹਿਲਾਂ ਵੀ ਦੇਖੀ ਜਾਂਦਾ ਸੀ ਵੀ ਆਹ ਬੱਚਿਆਂ ਵਾਲਾ ਝੂਲਾ ਜਿਹੜਾ, ਇਹਦਾ ਕੀ ਕਾਰਨ ਹੈ ਇੱਥੇ ਪਿਆ?
ਹਾਂਜੀ ਹਾਂ, ਇਹ ਵੀਰ ਪਹਿਲਾਂ ਆਪਣੇ ਜਿਹੜੇ ਪਹਿਲਾਂ ਛੋਟੀ ਦੁਕਾਨ ਸੀ ਆਪਣੇ ਕੋਲੇ, ਉੱਥੇ ਆਮ ਹੀ ਇੱਕ ਤਾਂ ਸਾਡੇ ਕੋਲੇ ਸੂਟਾਂ ਦਾ ਥੋੜ੍ਹਾ ਜਿਹਾ ਖਿਲਾਰਾ ਹੋ ਜਾਂਦਾ ਸੀਗਾ ਉੱਥੇ, ਜਿਹੜੇ ਲੇਡੀ ਦੇਖਦੇ ਸੀਗੇ, ਇੱਕ ਬੱਚੇ ਤੰਗ ਕਰਦੇ ਸੀਗੇ।
ਹਾਂ, ਅੱਛਾ, ਠੀਕ ਆ,
ਤੇ ਉਹ ਫਿਰ ਮੇਰੇ ਕੋਲ ਹੁਣ ਥਾਂ ਮਹਾਰਾਜ ਨੇ ਕਰਤੀ ਕਿਰਪਾ, ਖੁੱਲ੍ਹ ਗਿਆ। ਇਹ ਬੱਚਿਆਂ ਲਈ ਸਪੈਸ਼ਲ ਹੈ, ਬੱਚੇ ਇੱਥੇ ਖੇਡੀ ਜਾਂਦੇ ਆ, ਲੇਡੀ ਉੱਥੇ ਬੈਠੇ ਸੂਟ ਲਈ ਜਾਂਦੇ ਆ।
ਅੱਛਾ, ਮੰਨ ਲਓ ਜਿਨ੍ਹਾਂ ਲੇਡੀਜ਼ ਨਾਲ ਬੱਚੇ ਆਉਂਦੇ ਆ।
ਹਾਂਜੀ ਹਾਂ, ਉਹ ਉਹਨਾਂ ਲਈ ਸਪੈਸ਼ਲ ਹੈ, ਇੱਥੇ ਆਰਾਮ ਨਾਲ ਖੇਡਦੇ ਆ ਬੱਚੇ।
ਠੀਕ ਆ ਯਾਰ, ਆਹ ਗੱਲ ਤੇਰੀ ਮੈਨੂੰ ਵੀ ਜਚੀ ਵੀ ਬਾਹਲੀ ਘੈਂਟ ਗੱਲਬਾਤ ਆ ਨਾ।
ਹਾਂਜੀ ਹਾਂ,
ਦੇਖੋ ਥੱਲੇ ਮੰਨ ਲਓ ਲੱਗਿਆ ਹੋਇਆ ਹੈਗਾ ਹਨਾ ਮੈਟ, ਤੇ ਬਗੀਚਾ ਬਹੁਤ ਮੋਟਾ, ਕੋਈ ਬੱਚੇ ਦੇ ਸੱਟ ਵੀ ਨਹੀਂ ਵੱਜਦੀ, ਤੇ ਇਹ ਵੀ ਮੈਨੂੰ ਬਹੁਤ ਵਧੀਆ ਲੱਗਾ।
ਬਗੀਚਾ ਵਸਾਇਆ ਵਧੀਆ ਸੋਹਣਾ, ਸੱਟ ਨਹੀਂ ਵੱਜਦੀ। ਹਾਂਜੀ
ਤੇ ਇੱਕ ਮੰਨ ਲਓ ਜਿਹੜੀ ਆਪਣੀ ਥੱਲੇ ਦੁਕਾਨ ਆ, ਮੈਂ ਪਹਿਲਾਂ ਦਿਖਾਈ ਹੈ ਵੀਡੀਓ ਦੇ ਵਿੱਚ, ਤੇ ਉਹਦੇ ਵਿੱਚ ਮੰਨ ਲਓ ਇੱਕ ਤਾਂ ਲੋਅਰਾਂ ਟੀ-ਸ਼ਰਟਾਂ ਹੋ ਗਈਆਂ।
ਹਾਂਜੀ ਹਾਂ, ਹਾਂਜੀ, ਉਹਦੇ ਵਿੱਚ ਨਾਲ ਹੈਂਡਲੂਮ ਦਾ ਸਾਰਾ ਸਮਾਨ ਆਪਣੇ ਕੋਲੇ, ਪਰਦਿਆਂ ਤੋਂ ਲੈ ਕੇ ਕੰਬਲ, ਬੈੱਡ ਦੇ ਕੰਬਲ, ਸਾਰੇ ਡਬਲ ਬੈੱਡ ਦੀਆਂ ਚੱਲ, ਸਾਰੇ A to Z quality ਆਪਣੇ ਕੋਲੇ ਉੱਥੇ।
ਠੀਕ ਆ, ਮੰਨ ਲਓ ਕਿਸੇ ਨੂੰ ਇਹ ਨਹੀਂ ਵੀ ਮੰਨ ਲਓ ਜੇ ਕੋਈ ਬੰਦਾ ਆ ਗਿਆ ਵੀ ਇੱਥੋਂ ਆਹ ਚੀਜ਼ ਮਿਲੀ ਨਹੀਂ, ਹਰ ਇੱਕ ਚੀਜ਼ ਮਿਲੂਗੀ ਕਿਸੇ ਵੀ ਮੰਨ ਲਓ ਪਰਿਵਾਰ ਦੇ ਵਿੱਚ, ਘਰਾਂ ਦੇ ਵਿੱਚ ਜਿਹੜੀ ਚੀਜ਼ ਵਰਤੀ ਜਾਂਦੀ ਹੈ।
ਨਹੀਂ ਮਿਲਦੀ। ਹਾਂਜੀ ਹਾਂ, ਲਗਭਗ ਸਾਰੀਆਂ ਮਿਲਾਂਗੇ ਜੀ। ਹਾਂਜੀ, ਆਮ ਸਾਡੀ ਡਿਮਾਂਡ, ਹਾਲਾਂਕਿ ਸਾਡੇ ਕੋਲੇ ਫਰਿੱਜ ਦੇ ਕਵਰ ਵੀ ਆ ਗਏ, LCD ਦੇ ਕਵਰ ਵੀ ਹੈਗੇ ਆ।
ਫਰਿੱਜ ਦੇ ਕਵਰ ਵੀ ਆ ਗਏ। ਠੀਕ ਹੈ,
ਹਾਂ, ਹਰ ਇੱਕ ਵੈਰਾਈਟੀ ਲਿਆਂਦੀ ਹੈ ਪਿੰਡ ਦੇ ਵਿੱਚ, ਜਿੰਨਾ ਵੀ ਹੋ ਸਕਿਆ ਸਾਰਾ ਸਮਾਨ ਦੇਵਾਂਗੇ ਪਿੰਡ 'ਚ।
ਠੀਕ ਆ।
ਹਾਂਜੀ,
ਤੇ ਦੀਵਾਲੀ ਤੇ ਜਿਹੜਾ ਕੋਈ ਆਫਰ?
ਆਫਰ ਲਾਇਆ ਜੀ, ਦਸਤਾਰਾਂ ਦਾ ਵੀ ਲਾਇਆ ਸੀਗਾ, ਕੁੜਤੇ ਪਜਾਮਿਆਂ ਨਾਲ ਜਿਹੜੇ ਰੇਟ ਪਹਿਲਾਂ 500 ਰੁਪਏ ਦੇ ਸੀਗੇ, ਉਹ 400 ਰੁਪਏ 'ਚ ਕਰਤੇ ਆ। ਦਿਖਾ ਦਿੰਦੇ ਆਪਾਂ ਤੁਹਾਨੂੰ।
ਠੀਕ ਆ,
ਆਹ ਕੁੜਤੇ ਪਜਾਮੇ ਜੀ।
ਕਿਉਂਕਿ ਪੰਜ ਕਾਪੜੀ ਹੈ ਨਾ, ਦੀਵਾਲੀ ਤੇ ਬਹੁਤ ਜ਼ਰੂਰਤ ਹੈ ਇਹ ਚੀਜ਼ ਦੀ ਹਨਾ, ਦੀਵਾਲੀ ਆਉਂਦੀ ਜਾਂਦੀ ਆ।
ਹਾਂਜੀ ਹਾਂ, ਜ਼ਿਆਦਾ ਵਿਕ ਰਹੀ ਹੈ ਜਿਹੜੀ ਚੀਜ਼ ਹੁਣ। ਹਾਂਜੀ ਹਾਂ, ਇਹ ਵੀ 800 ਰੁਪਏ ਦੇ ਦੋ ਕਰਤੇ ਜੀ। ਹਾਂਜੀ, ਇਹ ਲੀਜ ਵੀ ਜੀ ਗੀਜਾ ਉਹਦੀ ਹੈ ਜੀ, ਆਇਰਨ ਦੀ, ਬਹੁਤ ਕੁਆਲਿਟੀ ਕੱਪੜਾ, ਬਹੁਤ ਸ਼ਾਨਦਾਰ ਵਧੀਆ, ਪੂਰੇ ਵਧੀਆ ਚੀਜ਼ ਹੈ ਜੀ ਇਹ।
ਅੱਛਾ, ਇਹ ਕਿਹੜਾ ਆ ਗਿਆ? ਫੁੱਲ ਗਾਰੰਟੀ ਆ। 800 ਦੇ ਦੋ, 800 ਦੇ ਦੋ ਕਰਤੇ।
ਹਾਂਜੀ, 800 ਦੇ ਦੋ ਜੀ। ਤੇ ਜਿਹੜਾ ਮੋਟਾ ਕੱਪੜਾ ਹੈ ਜੀ ਆਪਣੇ ਕੋਲੇ ਹੁਣ ਜਿਵੇਂ ਗਾਂਹ ਸੀਜ਼ਨ ਦੇ ਵਿੱਚ ਸ਼ੁਰੂ ਹੁੰਦਾ, ਆਹ ਮੋਟਾ ਕੱਪੜਾ, ਇਹ ਵੀ 800 ਰੁਪਏ ਦੇ ਦੋ ਕਰਤੇ।
ਹੂੰ ਹੂੰ ਠੀਕ ਆ। ਮੋਟਾ ਕੱਪੜਾ ਪੂਰਾ, ਇਹ ਵੀ 800 ਦੇ ਦੋ।
ਪੂਰਾ ਵਧੀਆ ਜੀ ਸਰਦੀ ਲਈ। ਇਹ ਵੀ 800 ਦੇ। ਪਹਿਲਾਂ ਇਹ ਮੰਡੀਆਂ ਦੇ ਵਿੱਚ ਆਮ ਹੀ 500 ਹੁਣ ਵੀ ਵਿਕਦਾ, 550 500 ਵਿਕਦਾ, ਆਪਾਂ 800 ਦੇ ਦੋ ਕਰਤੇ।
ਠੀਕ ਆ, ਆਪਾਂ 800 ਦੇ ਦੋ ਕਰਤੇ।
ਬਸ ਨਗਦੋ ਨਗਦੀ ਸੇਲ ਕੱਢ ਕੇ ਨਾ, ਮੰਨ ਲਓ ਨਗਦੋ ਨਗਦ ਰੱਖਣਾ, ਕਿਉਂਕਿ ਮਾਰਜਨ ਰੱਖਿਆ ਬਹੁਤ ਥੋੜ੍ਹਾ ਆਪਾਂ ਹੁਣ।
ਠੀਕ ਆ।
ਹਾਂਜੀ ਹਾਂ,
ਅੱਛਾ ਮੰਨੇ, ਇੱਕ ਮੈਨੂੰ ਹੋਰ ਚੀਜ਼ ਦਿਖਾਈ। ਮੰਨ ਲਓ ਭੈਣਾਂ ਨੂੰ ਹੁੰਦਾ ਕਈ ਵਾਰੀ ਹਨਾ ਵੀ ਵੈਸੇ ਤਾਂ ਸਟਾਕ ਆ ਜਿਹੜਾ ਅੰਦਰ ਬਹੁਤ ਪਿਆ, ਪਰ ਕੋਈ ਵੱਖਰੀ ਜੀ ਚੀਜ਼ ਜਿਹੜੀ ਐਂ ਲੱਗੇ ਵੀ ਹਾਂ ਵਾਕਈ ਇਸ ਦੁਕਾਨ ਦੇ ਵਿੱਚ ਆਹ ਚੀਜ਼ ਵੀ ਮਿਲ ਰਹੀ ਹੈ।
ਹਾਂਜੀ ਹਾਂਜੀ। ਵੱਖਰੀ ਵੀਰ ਹੁਣ ਵਰਤਾਂ ਤੇ ਜਿਹੜੇ ਚੀਜ਼ਾਂ ਚੱਲ ਰਹੀਆਂ ਨੇ, ਆਹ ਚੀਜ਼ਾਂ ਕਢਾਈਆਂ ਪੂਰੇ ਸ਼ੌਂਕ ਦੀਆਂ ਵਿਕਦੀਆਂ ਜੀ।
ਹੂੰ
ਆਹ ਵੀ ਗਲਾ ਪੂਰਾ ਟ੍ਰੈਂਡਿੰਗ ਤੇ ਆ। ਆਹ ਚੀਜ਼ ਆ, ਆਹ ਵੀ ਨੈਕ ਗਲਾ, ਨਾਲ ਘੇਰਾ ਆਊਗਾ ਜੀ, ਨਾਲ ਇਹਦੇ ਬਾਹਾਂ ਤੇ ਪਹੁੰਚਾਂ ਤੇ ਦੋਨਾਂ ਤੇ ਕਢਾਈ ਆ,
ਠੀਕ ਆ, ਠੀਕ ਆ, ਠੀਕ ਆ।
ਤੇ ਨਾਲ ਇਹਦੇ ਦੁਪੱਟਾ ਜੀ। ਨਾਲੇ ਰੇਟ ਬਹੁਤ ਘਟਾ ਤੇ, ਪਹਿਲਾਂ 15 ਤੋਂ ਉੱਤੇ 17 17 18 1800 ਵੇਚੇ ਸੀਗੇ, ਸਿਰਫ 1250 ਰੁਪਏ।
ਅੱਛਾ, ਹੁਣ ਕੀ ਰੇਟ ਕਰਤਾ ਇਹਦਾ? 1250 ਰੁਪਈਆ ਰੇਟ ਹੈ ਇਹਦਾ।
ਇਹ ਤੋਂ ਘੱਟ ਰੇਟ ਵਾਲੇ ਵੀ ਹੈਗੇ ਆ ਜਿਹੜੇ ਪੂਰੇ ਸਟੈਂਡਰਡ ਦੇ ਸੂਟ ਨੇ, ਪੂਰੇ ਟੌਪ ਦੇ।
ਅੱਛਾ। ਹੂੰ
ਆ ਜਿਵੇਂ ਸਿਮਰ ਤੇ ਆ, ਸਾਰੇ ਬੇਸ ਮਿਲਣਗੇ, ਸਿਮਰ, ਬਚਿੱਤਰਾ, ਕ੍ਰਸ਼, A to Z base ਮਿਲਣਗੇ ਆਪਾਂ ਨੂੰ।
ਹੂੰ
ਆਹ ਚੀਜ਼ ਆ, ਕਢਾਈ ਦੇਖੋ ਜੀ।
ਠੀਕ ਹੈ,
ਠੀਕ ਹੈ, ਨਾਲ ਇਹਦੇ ਵੀ ਪਹੁੰਚੇ ਤੇ ਲੈ ਜਾਣ, ਚਾਹੇ ਬਾਜੂ ਕੱਢ ਲੈਣ, ਨਾਲ ਦੁਪੱਟਾ ਔਰਗੈਂਜਾ ਦਾ, ਬਹੁਤ ਸੋਹਣੀ ਚੀਜ਼ ਹੈ ਸਿਮਰ।
ਠੀਕ ਠੀਕ ਹੈ, ਠੀਕ ਹੈ। ਅੱਛਾ, ਆਹ ਦੁਪੱਟਾ ਇਹਦੇ ਨਾਲ।
ਆਹ ਦੁਪੱਟਾ ਹੋਊ।
ਇਹਦਾ ਕੀ ਰੇਟ ਆ?
ਇਹਦੇ ਵੀ ਬੜੇ ਮੱਠੇ ਰੇਟ ਲਾਵਾਂਗੇ, 1650।
ਠੀਕ ਹੈ,
ਹਾਂਜੀ, ਇੱਕ ਆਹ ਟ੍ਰੈਂਡਿੰਗ ਤੇ ਚੱਲਦਾ ਫਰਕਾਬਾਦੀ ਜੀ।
ਠੀਕ ਹੈ। ਲਓ ਜੀ, ਭੈਣਾਂ ਵਾਸਤੇ ਆਹ ਸੂਟ ਹਨਾ ਜ਼ਰੂਰ ਮਾਰ ਲਓ ਕਲਰਾਂ ਤੇ ਝਾਤ ਤੇ ਕਢਾਈ ਤੇ, ਤੇ ਸ਼ੌਂਕ ਹੁੰਦਾ ਬਹੁਤ ਭੈਣਾਂ ਨੂੰ ਇਸ ਤਰ੍ਹਾਂ ਦੇ ਸੂਟ ਲੈਣ ਦਾ। ਤਾਂ ਹੁਣ ਤੁਹਾਨੂੰ ਸ਼ਹਿਰ ਜਾਣ ਦੀ ਲੋੜ ਨਹੀਂ ਕਹਿੰਦੇ।
ਸੂਟ, ਹਾਂ ਸੂਟ ਦੇਖੋ ਜੀ,
ਆਹ ਦੇਖੋ ਡਿਜ਼ਾਈਨ, ਕਲਰ।
ਆਹ ਨਾਲ ਇਹਦੇ ਦੁਪੱਟਾ ਆਊ, ਪੂਰਾ ਹੈਵੀ ਦੁਪੱਟਾ। ਆਹ ਲਓ,
ਲਓ ਜੀ, ਆਹ ਦੁਪੱਟਾ ਇਹਦੇ ਨਾਲ।
ਆਹ ਦੁਪੱਟਾ, ਨਾਲ ਇਹਦੇ ਪਹੁੰਚੇ ਤੇ ਬਾਹਾਂ ਦੋਨੇ ਪੂਰੇ ਹੈਵੀ ਵਰਕ ਹੈ।
ਠੀਕ ਹੈ।
ਆਹ ਨਾਲ ਦੁਪੱਟਾ, ਆਹ ਪਹੁੰਚੇ ਤੇ ਬਾਜੂ ਆ ਗਏ ਦੋਨੇ ਮਿਲੂ ਜੀ।
ਅੱਛਾ, ਇਹ ਲਹਿੰਗਾ ਆ ਗਿਆ।
ਇਹ ਲਹਿੰਗਾ ਟਾਈਪ ਆ ਗਿਆ ਜੀ, ਲਹਿੰਗਾ ਚੋਲੀ।
ਠੀਕ ਆ।
ਹਾਂਜੀ, ਆਹ ਪੂਰਾ ਸੈੱਟ ਤਿਆਰ ਹੈ, ਬਸ ਇਕੱਲੀ ਫਿਟਿੰਗ ਦੀ ਲੋੜ ਹੈ।
ਅੱਛਾ,
ਹਾਂਜੀ, ਪੂਰਾ ਹੈਵੀ ਵਰਕ ਦੋਨਾਂ ਪਾਸਿਓਂ,
ਠੀਕ ਹੈ।
ਤੇ ਨਾਲ ਇਹਦੇ ਲਹਿੰਗਾ ਵੀ ਜਿਹੜਾ ਸਾਰਾ ਤਿਆਰ।
ਠੀਕ ਹੈ।
ਨਾਲ ਇਹਦੇ ਦੁਪੱਟਾ।
ਇਹਦੇ ਚ ਕਲਰ ਵੀ ਹੋਰ ਹੋਣਗੇ ਮੰਨੇ?
ਕਲਰ ਮਿਲਣਗੇ ਜੀ, ਕਲਰ ਸਾਰੇ ਮਿਲਣਗੇ ਜੀ।
ਕਲਰ ਮਿਲ ਜਾਣਗੇ। ਠੀਕ ਆ। ਆਹ ਲਹਿੰਗੇ ਦਾ ਦੁਪੱਟਾ ਆ ਗਿਆ ਨਾਲ।
ਆਹ ਨਾਲ ਦੁਪੱਟਾ ਆ ਗਿਆ ਜੀ।
ਠੀਕ ਹੈ।
ਹਾਂਜੀ, ਪੂਰੇ ਟ੍ਰੈਂਡਿੰਗ ਤੇ ਚੀਜ਼ਾਂ ਚੱਲਦੀਆਂ।
ਅੱਛਾ ਮੰਨੇ, ਜਿਹੜੇ ਪਰਦੇ ਕਹਿੰਦਾ ਸੀ ਆਹ ਪਏ ਆ?
ਹਾਂਜੀ, ਪਰਦੇ ਆਪਣੇ ਕੋਲੇ ਆ ਗਏ ਜੀ ਆਹ।
ਅੱਛਾ, ਦਿਖਾਈ ਇਹ ਫਿਰ ਪਰਦੇ।
ਹਾਂਜੀ, ਆਹ ਜਿਵੇਂ ਹੁਣ ਦੀਵਾਲੀ ਤੇ ਬੁੜੀਆਂ ਸਫਾਈਆਂ ਕਰਨੀਆਂ ਘਰ ਦੀਆਂ ਤੇ।
ਹਾਂ, ਕਿਆ ਬਾਤ ਹੈ,
ਹਾਂਜੀ, ਆਹ ਪਰਦਾ ਸਿਰਫ ਚਾਹੇ ਤਾਂ 7 ਫੁੱਟਾ ਲੈ ਲਓ ਜੀ, ਚਾਹੇ ਲੈ ਲਓ 9 ਫੁੱਟ, 150 ਰੁਪਏ ਦਾ ਕੋਈ, ਚਾਹੇ 7 ਲੈ ਲਓ ਚਾਹੇ 9।
ਕਿਆ ਬਾਤ ਹੈ। 7 ਲੈ ਲਓ, 9 ਲੈ ਲਓ, ਰੇਟ 150, 150 ਹੀ ਹੈ।
ਹਾਂਜੀ, ਰੇਟ ਇੱਕੋ ਹੈ, 150 ਰੁਪਏ ਜੀ। ਇਹ ਤੋਂ ਵਧੀਆ ਕੁਆਲਿਟੀ 'ਚ ਲੈਣੀ ਹੈ ਜੀ, ਆਹ ਮੰਡੀਆਂ 'ਚ ਆਪਣੇ 350 400 ਰੁਪਏ ਵਿਕਦਾ ਜੀ ਆਹ ਪਰਦਾ,
ਠੀਕ ਹੈ। ਅੱਛਾ, ਮੰਡੀ 350, 400।
400 ਰੁਪਏ।
ਅੱਛਾ, ਇਹਦਾ ਕੀ ਰੇਟ ਹੈ?
ਪਰਦਾ ਦੇਖੋ ਜੀ, ਡਿਜ਼ਾਈਨਿੰਗ ਦੇਖੋ ਕਿੱਡੀ ਸੋਹਣੀ ਹੈ,
ਕਿਆ ਬਾਤ ਹੈ, ਬਹੁਤ ਸੋਹਣਾ ਡਿਜ਼ਾਈਨ ਤਾਂ, ਹੈਵੀ ਵੀ ਹੈ ਹਨਾ।
ਸਾਰਾ ਪੂਰਾ ਹੈਵੀ ਪਰਦਾ ਜੀ।
ਅੱਛਾ, ਇਹਦਾ ਕੀ ਰੇਟ ਕਰ ਰੱਖਿਆ ਫਿਰ?
ਇਹ ਸਾਰੇ 250-250 ਰੁਪਏ 'ਚ ਕਰਤੇ ਜੀ। ਚਾਹੇ ਡਿਜ਼ਾਈਨ ਇੱਕ ਆਹ ਹੋਊਗਾ ਜੀ,
250 ਚ ਇੱਕ ਅੱਧਾ ਡਿਜ਼ਾਈਨ ਹੋਰ ਦਿਖਾ ਦੇ। ਕਿਆ ਬਾਤ ਹੈ। ਲਓ ਜੀ, ਜਿਨ੍ਹਾਂ ਨੂੰ ਜ਼ਰੂਰਤ ਆ ਘਰੇ, ਭੈਣਾਂ ਵਾਸਤੇ ਬਹੁਤ ਜ਼ਰੂਰੀ ਹੈ ਇਹ ਹਨਾ।
ਲੈ ਡਿਜ਼ਾਈਨ ਪੂਰੇ ਟੌਪ ਦੇ ਜੀ, ਕੋਈ ਐ ਨਹੀਂ ਹੈ ਵੀ ਪੁਰਾਣਾ ਡਿਜ਼ਾਈਨ ਦੇ।
ਤੇ ਡਿਜ਼ਾਈਨ ਪੂਰਾ ਹੈਵੀ ਤੇ ਬਹੁਤ ਸੋਹਣੀ ਚੀਜ਼ ਹੈ ਕਹਿੰਦੇ।
ਹਾਂਜੀ, ਹਾਂ,
ਜਿਹੜੇ ਮਰਜ਼ੀ ਡਿਜ਼ਾਈਨ ਦੇਖੋ। 250 ਰੁਪਈਆ ਨਾ ਇਹਦਾ ਰੇਟ?
250-250 ਰੁਪਏ 'ਚ ਕਰਤੇ ਜੀ।
ਠੀਕ ਹੈ। ਇਹਦਾ 250 ਆ, ਜਿਹੜਾ ਪਹਿਲਾਂ ਦਿਖਾਇਆ ਸੀ ਉਹ 150, ਉਹ 150 ਰੁਪਈਏ ਦਾ ਸੀਗਾ ਜੀ।
ਉਹ 150 ਰੁਪਏ ਜੀ,
ਤੇ 7 ਫੁੱਟਾ ਲਓ ਭਾਵੇਂ 9 ਫੁੱਟਾ ਲੈ ਲਓ, ਸਾਰੇ ਤਰ੍ਹਾਂ ਦੇ ਡਿਜ਼ਾਈਨ, ਸਾਰੇ ਤਰ੍ਹਾਂ ਦੇ ਕਲਰ ਬਾਈ ਕੋਲੇ ਕਹਿੰਦੇ ਪਏ ਆ।
9 ਫੁੱਟ ਸਾਰੇ ਮਿਲ ਜਾਣਗੇ ਜੀ।